ਇਸ ਬੰਦੇ ਤੇ ਜ਼ੁਲਮ ਹੋਤ ਹੈ, ਇਸ ਬੰਦੇ ਤੇ ਜ਼ੁਲਮ ਹੋਤ ਹੈ, ਇਸ ਬੰਦੇ ਤੇ ਜ਼ੁਲਮ ਹੋਤ ਹੈ, ਇਸ ਬੰਦੇ ਤੇ ਜ਼ੁਲਮ ਹੋਤ ਹੈ। ਜਮ ਨਹੀਂ ਹਟੇ ਗੁਸਾਈ, ਵਾਹਿਗੁਰੂ ਜਮ ਨਹੀਂ ਹਟੇ ਗੁਸਾਈ, ਵਾਹਿਗੁਰੂ ਜਮ ਨਹੀਂ ਹਟੇ ਗੁਸਾਈ, ਵਾਹਿਗੁਰੂ ਜਮ ਨਹੀਂ ਹਟੇ ਗੁਸਾਈ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਤੋਹੇ ਕਰੀ ਨ ਰਾਖੇ ਕੋਈ, ਤੋਹੇ ਕਰੀ ਨ ਰਾਖੇ ਕੋਈ।
ਕੋਇ ਖੜੀ ਨ ਲਾਗੇ ਕੋਈ, ਕੋਇ ਖੜੀ ਨ ਲਾਗੇ ਕੋਈ। ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ, ਤੂੰ ਰਾਮ ਨਾਮ ਜਪ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ। ਕੋਈ ਤੈਨੂੰ ਰਾਮ ਆਖਦਾ, ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ। ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ। ਕੋਈ ਤੈਨੂੰ ਰਾਮ ਆਖਦਾ। ਕੋਈ ਬੋਲੇ ਰਾਮ ਰਾਮ, ਕੋਈ ਕਥਾਏ, ਕੋਈ ਬੋਲੇ ਰਾਮ ਰਾਮ, ਕੋਈ ਕਥਾਏ, ਕੋਈ ਬੋਲੇ ਰਾਮ ਰਾਮ, ਕੋਈ ਪੁਕਾਰੇ, ਕੋਈ ਸੇਵੇ ਗੋਸਾਈਆਂ, ਕੋਈ ਅਟਾਏ, ਕੋਈ ਸੇਵੇ ਗੋਸਾਈਆਂ, ਕੋਈ ਅਟਾਏ, ਕੋਈ ਸੇਵੇ ਗੋਸਾਈਆਂ, ਕੋਈ ਅਟਾਏ। ਕੋਈ ਤੈਨੂੰ ਰਾਮ ਆਖਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ। ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ। ਕੋਈ ਤੈਨੂੰ ਰਾਮ ਆਖਦਾ। ਕੋਈ ਨਾਵੇ ਤੀਰਥ ਕੋਈ ਹਜ ਜਾਏ, ਕੋਈ ਨਾਵੇ ਤੀਰਥ ਕੋਈ ਹਜ ਜਾਏ, ਕੋਈ ਨਾਵੇ ਤੀਰਥ ਕੋਈ ਹਜ ਜਾਵੇ, ਕੋਈ ਨਾਵੇ ਤੀਰਥ ਕੋਈ ਹਜ ਜਾਵੇ। ਕੋਈ ਕਰੇ ਪੂਜਾ ਕੋਈ ਤੇਲ ਚੜ੍ਹਾਏ, ਕੋਈ ਕਰੇ ਪੂਜਾ ਕੋਈ ਤੇਲ ਚੜ੍ਹਾਏ, ਕੋਈ ਕਰੇ ਪੂਜਾ ਕੋਈ ਤੇਲ ਚੜ੍ਹਾਏ, ਕੋਈ ਕਰੇ ਪੂਜਾ ਕੋਈ ਤੇਲ ਚੜ੍ਹਾਏ। ਕਿਰਪਾ ਕਰ ਰਹੀਮ। ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਕੋਈ ਕਰੇ ਤੇਗ ਕੋਈ ਕਤੇਬ, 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 ਕੋਈ ਓਢੇ ਤੀਰ ਕੋਈ ਸਫੇਦ, ਕੋਈ ਓਢੇ ਤੀਰ ਕੋਈ ਸਫੇਦ, ਕੋਈ ਓਢੇ ਤੀਰ ਕੋਈ ਸਫੇਦ, ਕੋਈ ਓਢੇ ਤੀਰ ਕੋਈ ਸਫੇਦ। ਕਿਰਪਾ ਕਰ ਰਹੀਮ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਕੋਈ ਕਹੇ ਹਿੰਦੂ ਕੋਈ ਕਤੇਬ, ਕੋਈ ਕੋਈ ਕਹੇ ਤੁਰਕ ਕੋਈ ਕਹੇ ਹਿੰਦੂ, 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 ਕੋਈ ਬਾਜੇ ਬਿਜਕ ਕੋਈ ਤੁਰਕ ਹਿੰਦੂ, ਕੋਈ ਬਾਜੇ ਬਿਜਕ ਕੋਈ ਤੁਰਕ ਹਿੰਦੂ, ਕੋਈ ਬਾਜੇ ਬਿਜਕ ਕੋਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੀ ਦੇਰ ਬਾਅਦ ਪਾਤਸ਼ਾਹ ਨੇ ਇਹ ਟਾਈਮ ਬਖਸ਼ਿਆ ਤੇ ਅਸੀਂ ਸੰਗਤ ਦੇ ਦਰਸ਼ਨ ਦਿਦਾਰੇ ਕਰ ਸਕੀਏ, ਪਰ ਸੰਗਤ ਚੋਂ ਆਵਾਜ਼ ਫਤਿਹ ਦੀ ਨਹੀਂ ਆਈ। ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਜਿਹੜੀ ਆ, ਉਹ ਗੱਜ ਕੇ ਵਜਾਓ। ਵਾਹਿਗੁਰੂ ਜੀ ਕਾ ਖਾਲਸਾ।
ਸਿਰਫ ਇੱਕ ਦੋ ਬੇਨਤੀਆਂ ਦਸ ਮਿੰਟ ਲਈ ਤੁਹਾਡੇ ਚਰਨਾਂ 'ਚ ਕਰਨੀਆਂ ਨੇ, ਉਹ ਸੁਣ ਲਓ। ਇਹ ਸੁਸਾਇਟੀਆਂ ਨੂੰ ਇਕੱਠੇ ਹੁੰਦੇ ਆ ਪੰਜ ਸਾਲ ਲੱਗ ਗਏ ਨੇ, ਜਦੋਂ ਕਿ ਅਸੀਂ ਸਾਰੇ ਹਰ ਮਹੀਨੇ ਇਕੱਠੇ ਹੁੰਦੇ ਆ। ਔਰ ਇਹ ਸੁਸਾਇਟੀ ਦਾ ਜਿਹੜਾ ਅਗਲਾ ਸੰਮੇਲਨ ਆ, ਉਹਦੇ ਵਿੱਚ ਸਾਲ ਬਾਅਦ ਇਕੱਠੇ ਹੁੰਦੇ ਆ ਸਾਨੂੰ ਦਸ ਸਾਲ ਹੋ ਗਏ ਨੇ। ਜਿਹੜੀ ਸੁਸਾਇਟੀ ਅਸੀਂ ਰਜਿਸਟਰਡ ਕਰਾਈ ਹੈ, ਉਹ ਅਪ੍ਰੈਲ ਵੀਹ ਸੌ ਇੱਕੀ ਵਿੱਚ ਰਜਿਸਟਰਡ ਕਰਾਈ ਸੀ। ਉਹਦੇ ਵਿੱਚ ਸਾਰੇ ਗੁਰੂ ਘਰ ਦੀਆਂ ਬੀਬੀਆਂ ਸੁਸਾਇਟੀਆਂ ਵਿੱਚ ਹੈਗੀਆਂ ਨੇ। ਇਹ ਸੁਸਾਇਟੀ ਵਿੱਚ ਹਰ ਗੁਰੂ ਘਰ ਦਾ ਮੈਂਬਰ ਲਏ ਹੋਏ ਨੇ। ਇਹ ਗੁਰੂ ਘਰ ਦੀਆਂ ਜਿਹੜੀਆਂ ਬੀਬੀਆਂ ਸਾਡੇ ਨਾਲ ਬਾਅਦ ਚ ਰਲੀਆਂ, ਪਰ ਇਹਨਾਂ ਦਾ ਉਤਸ਼ਾਹ ਸਾਡੇ ਤੋਂ ਵੀ ਜ਼ਿਆਦਾ ਹੈ। ਹੁਣ ਕੋਈ ਸੰਗਤਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਅਸੀਂ ਅੱਜ ਤੱਕ ਜਿੰਨੀ ਮਾਇਆ ਖਰਚੀ, ਕਿੱਥੇ ਖਰਚੀ ਹੈ। ਉਹਦੇ ਵਿੱਚ ਅਸੀਂ ਸਭ ਤੋਂ ਵੱਡਾ ਯੋਗਦਾਨ ਜਿਹੜਾ ਮੰਡੀ ਵਾਲੇ ਗੁਰਦੁਆਰੇ ਦਾ, ਗੁਰਦੁਆਰਾ ਸਾਹਿਬ ਵਿੱਚ ਹਰ ਸਾਲ ਕੈਂਪ ਲੱਗਦੇ ਨੇ। ਕੈਂਪ ਦੇ ਵਿੱਚ ਘੱਟੋ ਘੱਟ ਸੌ ਬੱਚਾ ਆਉਂਦਾ, ਅੱਸੀ ਬੱਚੇ ਆਉਂਦੇ ਨੇ। ਉਹ ਬੱਚਿਆਂ ਵਾਸਤੇ ਚਾਰ ਦਿਨ ਦਾ ਕੈਂਪ ਹੁੰਦਾ, ਉੱਥੇ ਪਾਠ ਸਿਖਾਉਂਦੇ ਨੇ, ਉੱਥੇ ਜੋ ਵੀ ਹੁੰਦਾ, ਮਤਲਬ ਪੰਜ ਪਿਆਰਿਆਂ ਦੇ ਨਾਮ ਸਾਰਾ ਕੁਝ ਸਿਖਾਉਂਦੇ ਨੇ। ਫਿਰ ਚੌਥੇ ਦਿਨ ਉਹਦਾ ਸਾਰਾ ਜਿਹੜਾ ਮਤਲਬ ਇਮਤਿਹਾਨ ਲਿਆ ਜਾਂਦਾ, ਬੱਚਿਆਂ ਨੂੰ ਸ਼ੀਲਡਾਂ ਦਿੰਦੇ ਨੇ, ਬੱਚਿਆਂ ਨੂੰ ਕਾਪੀਆਂ ਦਿੰਦੇ ਨੇ, ਕਿਤਾਬਾਂ ਦਿੰਦੇ।